मनेगा कानून बहाल करो बहाल करो केंद्र सरकार मुरदार भाजपा सरकार मुरदार मोदी सरकार है टब कपिट हा ह राम जी बिल करो वापस करो राम जी बिल करो वापस करो पंजा सरकार है केंद्र सरकार है केंद्र सरकार मुड़ता वा दब कपेटो है जो अमरेगा ਮਨਰੇਗਾ ਮਜ਼ਦੂਰਾਂ ਦਾ ਜਿਹੜਾ ਇੱਕ ਤਾਂ ਬੁਨਿਆਦੀ ਹੱਕ ਆ ਉਹ ਬਿਲਕੁਲ ਹੀ ਖੋលਿਆ ਜਿਵੇਂ ਕੰਮ ਮੰਗਦੇ ਸੀ ਇਹ ਹੁਣ ਕੰਮ ਦੇ ਆਧਾਰ ਤੇ ਨਹੀਂ ਸਿਰਫ ਉਹ ਤੈਅ ਕਰੂ ਕੇਂਦਰ ਤੈਅ ਕਰੂਗੀ ਵੀ ਕਦੋਂ ਕੰਮ ਦੇਣਾ ਕਿਹੜੇ ਸੂਬੇ 'ਚ ਕੰਮ ਦੇਣਾ ਤੇ ਇਹਨਾਂ ਦਾ ਉਹ ਬੁਨਿਆਦੀ ਹੱਕ ਵੀ ਖੋលਿਆ ਜਿਹੜੇ 125 ਦਿਨਾਂ ਦਾ ਵੀ ਇਹਨਾਂ ਨੇ ਉਹ ਕਰਿਆ ਵੀ ਬਸ ਇੱਕ ਸਾਨੂੰ ਗੁਲਦਸਤਾ ਜਿਹਾ ਦੇ ਤਾਂ ਉਹਦੇ ਵਿੱਚ ਕੀ ਆ ਉਹ ਸਾਰਾ ਅਧਿਕਾਰ ਹੀ ਖੋលਿਆ ਮਨਰੇਗਾ ਵਰਕਰਾਂ ਤੋਂ ਤੇ ਹੁਣ ਅਸੀਂ ਇਹਨੂੰ ਇਹਨੂੰ ਮਨਰੇਗਾ ਜਿਹੜੀ ਸਾਡੀ ਉਹਨੂੰ ਬਹਾਲ ਵੀ ਹੋਣੀ ਚਾਹੀਦੀ ਆ ਤੇ ਇਹਦੀਆਂ ਕਮੀਆਂ ਦੂਰ ਕਰੀਆਂ ਜਾ ਸਕਦੀਆਂ ਸੀ ਜਿਹੜੀਆਂ ਇਹਦੇ 'ਚ ਕਮੀਆਂ ਨੇ ਮਨਰੇਗਾ ਦੇ ਐਕਟ ਦੇ ਵਿੱਚ ਪਰ ਇਹਨਾਂ ਨੇ ਤਾਂ ਮਨਰੇਗਾ ਨੂੰ ਖਤਮ ਕਰਤਾ ਸਭ ਤੋਂ ਹੀਟਲਾ ਵਰਗ ਜਿਹੜਾ ਸਾਡਾ ਉਹਦੇ ਤੇ ਡਾਕਾ ਮਾਰਿਆ ਕੇਂਦਰ ਸਰਕਾਰ ਨੇ ਹੁਣ ਕੋਈ ਨਾ ਕੋਈ ਪਲੈਨਿੰਗ ਕਰਨ ਲੱਗੇ ਸਰਕਾਰ ਨੇ ਕੁਝ ਕਰ ਆਪ ਨਹੀਂ ਕਿਉਂਕਿ ਨਹੀਂ ਜਿਹੜੇ ਕੰਮ ਕਰਦੇ ਸੀ ਮਨਰੇਗਾ ਦੇ ਵਿੱਚ ਉਹਨਾਂ ਨਾਲ ਕੋਈ ਰਸਲਾ ਨਹੀਂ ਕਿਸੇ ਨਾਲ ਕੋਈ ਰابطਾ ਨਹੀਂ ਕਰਿਆ ਜਦ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਵੀ ਆਪਣਾ ਰਾਜ ਭਾਗ ਚਲਾਉਂਦੇ ਸੀ ਤਾਂ ਉਹ ਭੇਸ ਬਦਲ ਕੇ ਜਾਂਦੇ ਸੀ ਵੀ ਕੀ ਲੋਕ ਮੇਰੇ ਰਾਜ ਭਾਗ ਤੋਂ ਖੁਸ਼ ਨੇ ਇਹ ਤਾਂ ਕੇਂਦਰ ਨੇ ਸਿੱਧਾ ਹੇਠਲੇ ਵਰਗ ਤੇ ਡਾਕਾ ਮਾਰਿਆ ਅੱਜ ਸਮਰਥਕ ਕੁੱਤੇ ਦਾ ਨਾਬੇ ਜਿਹੜਾ ਅੱਜ ਅਸੀਂ ਆਪਣੀ ਮਨਰੇਗਾ ਨੂੰ ਬਹਾਲ ਕਰਾਉਣ ਲਈ ਤੇ ਪਿੰਡ-ਪਿੰਡ ਲੋਕਾਂ ਨੂੰ ਲਾਮਬੰਦ ਕੀਤਾ ਤੇ ਨਾਬਾ ਤਹਿਸੀਲ ਦੇ ਵਿੱਚ ਤੇ ਐਸਡੀਐਮ ਨੂੰ ਮੰਗ ਪੱਤਰ ਦਵਾਂਗੇ ਤਾਂ ਕਿ ਸਾਡੀ ਮਨਰੇਗਾ ਜਿਹੜੀ ਉਹ ਮੁੜ ਬਹਾਲ ਹੋਵੇ ਜੇਕਰ ਨਹੀਂ ਬਹਾਲ ਕਰਦਾ ਸਰਕਾਰ ਆੜੀ ਨਹੀਂ ਫੇਕੀ ਅਸੀਂ ਫਿਰ ਵੱਡੇ ਪੱਧਰ ਤੇ ਪ੍ਰੋਗਰਾਮ ਲਿਖਾਂਗੇ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਮਨਰੇਗਾ ਮਜ਼ਦੂਰਾਂ ਨੂੰ ਸੰਘਰਸ਼ ਕਰਨਾ ਕਿਉਂ ਪੈ ਰਿਹਾ ਤੇ ਕੇਂਦਰ ਸਰਕਾਰ ਜਿਹੜੀ ਸਕੀਮ ਲੈ ਕੇ ਆ ਰਹੀ ਆ ਤੇ ਉਹਦੇ ਲਈ ਕੋਈ ਤੁਹਾਡੇ ਨਾਲ ਕੋਈ ਨੀਤੀ ਨੂੰ رابطہ ਕੀਤਾ ਹੋ ਨੇ ਅਸਲ ਚਤਾ ਹੈ ਆਫਰਾ ਦਾ ਫ੍ਰੀ ਚ ਲੈ ਕੇ ਆਂਦਾ ਕਾਨੂੰਨ ਹੈ ਰ ਅਪੀਲ ਕੀਤਾ ਪਹਿਲਾਂ ਤਾਂ ਮਨਰੇਗਾ ਮਨਰੇਗਾ ਜਿਹੜਾ ਉਹ ਬੁਨਿਆਦੀ ਹੱਕ ਦਿੰਦਾ ਸੀ ਪਿੰਡ ਨੂੰ ਪਿੰਡ ਦੇ ਮਜ਼ਦੂਰ ਨੂੰ ਪਿੰਡ ਨੂੰ ਦਿੰਦਾ ਸੀਗਾ ਕਿ ਪਿੰਡ ਚ ਬਜਟ ਬਣਦਾ ਸੀ ਲੇਬਰ ਵਸਟ ਪਿੰਡ ਚ ਬਣਦਾ ਸੀਗਾ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਉਹ ਬਲਾਕ ਚ ਜਾਂਦਾ ਸੀ ਬਲਾਕ ਤੋਂ ਜ਼ਿਲ੍ਹੇ ਚ ਜ਼ਿਲ੍ਹੇ ਤੋਂ ਸਟੇਟ ਤੋਂ ਸਟੇਟ ਤੋਂ ਉੱਪਰ ਡਿਮਾਂਡ ਆਧਾਰਿਤ ਇੱਕ ਸਕੀਮ ਸੀ ਯੋਜਨਾ ਸੀ ਜਿਹੜੀ ਮਨਰੇਗਾ ਕਿ ਸੀਗਾ ਹੁਣ ਜਿਹੜੀ ਹੈ ਇਹ ਡਿਮਾਂਡ ਆਧਾਰਿਤ ਨਹੀਂ ਹੈ ਇਹ ਕੇਂਦਰ ਦੇ ਆਪਣੇ ਹੱਥ ਚ 60 40 ਦੀ ਰੇਸ਼ੋ ਕਰਤੀ ਹੈ 60 40 ਦੇ ਰੇਸ਼ੋ ਨਾਲ ਜਿਵੇਂ ਸਾਡੇ ਬਾਕੀ ਕਾਨੂੰਨ ਨੇ ਜਿਵੇਂ ਆਯੋਸ਼ਮਾਨ ਕਾਰਡ ਸਾਡੇ ਪਹਿਲੇ ਦਿਨਾਂ 'ਚ ਪਹਿਲੇ ਮਹੀਨਿਆਂ ਦੋ ਮਹੀਨਿਆਂ 'ਚ ਖਤਮ ਹੋ ਜਾਂਦਾ ਸਪੋਜ਼ ਕਰੋ ਉਹਨਾਂ ਨੇ ਕਹਤਾ 5 ਕਰੋੜ ਰੁਪਈਆ ਤੁਹਾਨੂੰ ਪੰਜਾਬ ਨੂੰ ਦੇਣਾ ਹੈ ਤਾਂ 4 ਕਰੋੜ ਦੇਤਾ ਉਸ ਤੋਂ ਵੱਧ ਜਿੰਨੀ ਡਿਮਾਂਡ ਆਊਗੀ 2 ਕਰੋੜ ਦੀ ਆਜੇ 4 ਕਰੋੜ ਦੀ ਆਜੇ ਉਹ ਸੂਬੇ ਸਰਕਾਰ ਨੂੰ ਦੇਣੀ ਪੈਗੀ ਉਹ ਮਤਲਬ ਇਹ ਨਹੀਂ ਹੈਗਾ ਕਿ ਕੇਂਦਰ ਸਰਕਾਰ ਨੂੰ ਦੇਣੀ ਪੈਗੀ ਪਹਿਲਾਂ ਤਾਂ ਇਹ ਸੀਗਾ ਜੇ ਜਦੋਂ ਸਾਡੇ ਕੋਵਿਡ ਆਇਆ 78000 ਕਰੋੜ ਤੋਂ ਡਿਮਾਂਡ ਵਧਾ ਕੇ 111000 ਕਰੋੜ ਕਰਨੀ ਪਈ ਕਿਉਂਕਿ ਬੇਰੋਜ਼ਗਾਰੀ ਇਸ ਪੱਧਰ ਤੇ ਆ ਗਈ ਸੀ ਪਰ ਇੱਥੇ ਸਾਡੇ ਉਲਟ ਕੰਮ ਹੋ ਗਿਆ ਉਲਟ ਕੰਮ ਇਹ ਹੋ ਗਿਆ ਕਿ ਸਾਡੇ ਇੱਥੇ ਕਿ ਹੁਣ ਉਹ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਸੂਬੇ ਦੇ ਅੰਦਰ ਸੂਬੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਬਲਾਕਾਂ 'ਚ ਵੀ ਜਿੱਥੇ ਚਾਣਗੇ ਵਿਕਾਸ ਨੂੰ ਦੇਖ ਕੇ ਆਬਾਦੀ ਨੂੰ ਦੇਖ ਕੇ ਕੰਮ ਦਿੱਤਾ ਜਾਏਗਾ ਹੁਣ ਮਜ਼ਦੂਰ ਆਪਣੀ ਮਰਜ਼ੀ ਨਾਲ ਸਵੈ ਮਾਨ ਜਿਹੜਾ ਪਹਿਨੀ ਗੱਲ ਕੱਲਾ ਪੈਸਾ ਨਹੀਂ ਸੀਗਾ ਇਹ ਲੋਕਾਂ ਦਾ ਸਾਡੇਆਂ ਦਾ ਸਾਡੇ ਸਮਾਜ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਕਿ ਇੱਕ ਸਬਾਈ ਮਾਨ ਜਾਗਿਆ ਸੀ ਉਹਨਾਂ ਦਾ ਉਹਨਾਂ ਦੇ ਅਸ਼ਸ਼ਕਤੀ ਕਰ ਰਿਹਾ ਸੀ ਔਰਤਾਂ ਦਾ ਸਭ ਤੋਂ ਵੱਡੀ ਗੱਲ ਕਿ ਕਿਤੇ ਵੀ ਜਾ ਕੇ ਉਹਦੀ ਗੱਲ ਰੱਖਣ ਜੋਗੇ ਹੋਗੇ ਸੀਗੇ ਦੂਜੀ ਗੱਲ ਉਹਦੇ ਚ ਇਹ ਸੀਗੀ ਕਿ ਕਿਸੇ ਦੇ ਪ੍ਰਾਈਵੇਟ ਕੰਮ ਕਰਨ ਦੀ ਬਜਾਏ ਉਹਨਾਂ ਦਾ ਆਪਣਾ ਮਰਜ਼ੀ ਹੁੰਦੀ ਸੀਗੀ ਵਿਆਹ ਆ ਗਿਆ ਤੁਹਾਡੇ ਕੋਈ ਮਰਗਤ ਆ ਗਈ ਉਹਨਾਂ ਨੂੰ ਛੱਡ ਕੇ ਤੁਸੀਂ ਜਦੋਂ ਚਾਹੁੰਦੇ ਸੀ ਉਦੋਂ ਕੰਮ ਮਿਲਦਾ ਸੀਗਾ ਹੁਣ ਤਾਂ 2 ਮਹੀਨੇ ਦਾ 60 ਦਿਨ ਬੰਦੇ ਕਰ ਦਿੱਤਾ ਤਾਂ ਬਰਨਿਆਦੀਆ ਕਿਤੇ ਇਹਦੇ ਨਾਲ ਖਤਮ ਹੋ ਗਏ ਬਰਨਿਆਦੀਆ ਕਿਤੇ ਨਹੀਂ ਤੁਹਾਡਾ ਤੇ ਤੁਹਾਡਾ ਹੈਰਾਤ ਮੰਗਣ ਵਾਲਾ ਕੰਮ ਹੋ ਗਿਆ ਸੂਬਾ ਸਰਕਾਰ ਜਿਹੜੇ ਆ ਪਿਛਲੇ ਸਾਲ ਚ ਆ ਜਿਹੜਾ ਸਾਡਾ ਸਾਲ ਚੱਲਦਾ 25 26 ਬੀਤੀ ਸਾਲ ਇਹ ਚ 10% ਵੀ ਹੁਣ ਤੱਕ ਸੀਗਾ ਜਿਹੜਾ ਪਾਉਣਾ ਉਹ ਨਹੀਂ ਪਾ ਸਕੀ 40% ਕਿੱਥੋਂ ਪਾਇਆ ਜਾਏਗਾ ਇਸ ਕਰਕੇ ਜਿਹੜੀ ਸਰਕਾਰਾਂ ਸਾਡੇ ਪੂਰੇ ਹਿੰਦੁਸਤਾਨ ਚ ਸੂਬੇ ਨੇ ਜਿਹੜੇ ਕਰਜ਼ਾਈ ਨੇ ਸਾਨੂੰ ਪਤਾ ਸਭ ਨੂੰ ਠੀਕ ਹੈ 10% ਨਹੀਂ ਪਾ ਸਕੀ 40% ਕਿਵੇਂ ਪਾਇਆ ਜਾਊਗਾ ਇਹ ਸੰਗੀ ਮਰੋੜਨ ਵਾਲਾ ਕੰਮ ਹੈ ਸੂਬਿਆਂ ਦਾ ਲੋਕਾਂ ਦਾ ਲੋਕਾਂ ਨੂੰ ਖੈਰਾਤ ਮੰਗਣ ਵਾਲੇ ਪਾਸੇ ਲਾਇਆ ਗਿਆ ਇਹਦੇ ਪਿੱਛੇ ਮਨਸਾ ਵੱਡੇ ਘਰਾਂਵਿਆਂ ਨੂੰ ਮੁਨਾਫਾ ਦੇਣਾ, ਲੇਬਰ ਨੂੰ ਬੇਲਾ ਕਰਨਾ ਸਭ ਤੋਂ ਵੱਡੀ ਗੱਲ ਜਿਹੜਾ ਇਹਨਾਂ ਨੂੰ ਇੱਕ ਤਾਕਤ ਦੇਣੀ ਸੀ ਰਜਵਾੜਾशाही ਲੈ ਕੇ ਆਉਣ ਵਾਲਾ ਕੰਮ ਹੈ ਕਿਉਂਕਿ ਲੋਕਲ ਡੈਮੋਕ੍ਰੇਸੀ ਹੁੰਦੀ ਹੈ। ਆਰਾਮ ਰਾਜ ਦੀ ਵੀ ਜੇ ਗੱਲ ਕਰਦੇ ਹੋ ਤਾਂ ਰਾਮ ਰਾਜ ਨੇ ਵੀ ਉਦੋਂ ਇਹ ਨਹੀਂ ਸੀਗਾ ਕਿ ਲੋਕਾਂ ਦੀ ਗੱਲ ਸੁਣੀ ਮਰਯਾਦਾ ਪ੍ਰਸ਼ੋਤਮ ਸੀ ਉਹ। ਇਕੱਲੇ ਨਾਮ ਦਾ ਸਵਾਲ ਨਹੀਂ ਸੀਗਾ ਉੱਥੇ ਵੀ। ਮਰਯਾਦਾ ਪ੍ਰਸ਼ੋਤਮ ਸੀ ਲੋਕਾਂ ਦੀ ਗੱਲ ਸੁਣੀ ਗਈ। ਅਲੱਗ-ਅਲੱਗ ਭਾਵੇਂ ਸੀਤਾ ਜੀ ਨੂੰ ਮਤਲਬ ਅਗਨੀ ਪ੍ਰੀਖਿਆ ਦੇਣੀ ਪਈ ਭਾਈ ਭਾਵੇਂ ਉਹਨਾਂ ਨੂੰ ਬਾਅਦ 'ਚ ਬਨਵਾਸ ਦੇਣਾ ਪਿਆ। ਉਹ ਮਰਿਆਦਾ ਸੀਗੀ ਲੋਕਾਂ ਦੀ ਡਿਮਾਂਡ ਸੀਗੀ ਕਿਸੇ ਇੱਕ ਬੰਦੇ ਦੇ ਕਹਿਣ ਤੇ ਸੀਗਾ ਇੱਥੇ ਤਾਂ ਲੋਕ ਸੜਕਾਂ ਦੇ ਉੱਤੇ ਫਿਰਦੇ ਨੇ ਲੋਕ ਤਾਂ ਰੋਜ਼ ਬਾਹਰ ਨਿਕਲੇ ਫਿਰਦੇ ਨੇ ਕਿਤੇ ਸਰਕਾਰ ਨੂੰ ਦੇਖ ਨਹੀਂ ਰਿਆ ਮਤਲਬ ਪਹਿਲਾਂ ਸਾਡੇ ਰਾਜਾ ਆਪਦਾ ਪੇਸ਼ਵਟਾ ਕੇ ਲੋਕਾਂ ਤੋਂ ਜਾਣਨਾ ਚਾਹੁੰਦਾ ਸੀ ਲੋਕ ਕੀ ਕਰ ਰਹੇ ਨੇ ਲੋਕ ਕੀ ਚਾਹੁੰਦੇ ਨੇ ਤੇ ਉਹਦੇ ਮੁਤਾਬਕ ਕੰਮ ਕਰਦਾ ਸੀਗਾ ਸਾਡਾ ਰਾਜਾ ਵੀ ਦੂਰ ਟੋਆ ਹੋਇਆ ਹੈ ਤੇ ਉਹ ਦੇਖ ਨਹੀਂ ਰਿਆ ਪੇਸ਼ਤਾ ਬਿਠਾਉਂਦਾ ਜ਼ਰੂਰ ਪਰ ਲੋਕਾਂ ਦੀ ਡਿਮਾਂਡ ਕੀ ਹੈ ਲੋਕ ਕੀ ਚਾਹੁੰਦੇ ਨੇ ਉਹਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਮਨਮਰਜ਼ੀ ਕਰ ਰਹੇ ਇਸ ਤੋਂ ਅਗਲਾ ਸਟੈਪ ਹੋਏਗਾ ਕਿ ਜਿਹੜੀਆਂ 60 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇੱਕ ਅਲੱਗ ਮਜ਼ਦੂਰਾਂ ਦਾ ਮਨਰੇਗਾ ਮੋਰਚਾ ਬਣਿਆ ਇਸੇ ਤਰੀਕੇ ਨਾਲ ਅਸੀਂ ਵੀ ਅਗਲੇ ਦਿਨਾਂ ਦੇ ਵਿੱਚ ਇੱਕ ਸਟੇਟ ਦੀ ਮੀਟਿੰਗ ਆ ਸਾਡੀ 3 ਤਰੀਕ ਦੀ ਉਸ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਕਰਕੇ ਸਟੇਟ ਦੇ ਉਹਦੇ ਵਿੱਚ ਅੱਗੇ ਜਿਹੜਾ ਵੱਡਾ ਇੱਕ ਪੰਜਾਬ ਲੈਵਲ ਦਾ ਵੱਡਾ ਯੂਨਿਟ ਬਣ ਰਿਹਾ ਹੈ ਉਹਦੇ ਵਿੱਚ ਸ਼ਾਮਲ ਹੋ ਕੇ ਸਹਿਯੋਗ ਕਰਕੇ ਸਭ ਦੇ ਨਾਲ ਪੰਜਾਬ ਪੱਧਰ ਤੇ ਤੇ ਕੇਂਦਰ ਪੱਧਰ ਤੇ ਪੂਰੇ ਭਾਰਤ ਪੱਧਰ ਤੇ ਅਸੀਂ ਨੂੰ ਮਨਰੇਗਾ ਨੂੰ ਘਰ-ਘਰ ਤੱਕ ਲੈ ਕੇ ਜਾ ਰਹੇ ਆ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਜਾਗਰੂਕ ਕਰਕੇ ਉਹਦੇ ਚ ਇਹਨਾਂ ਨੂੰ ਲੈ ਕੇ ਆਉਣਾ ਤੇ ਸੜਕਾਂ ਤੇ ਉਤਰਾਂਗੇ ਜਿੰਨਾ ਚਿਰ ਬਹਾਲ ਨਹੀਂ ਹੁੰਦਾ ਸਾਡੀ ਮੇਨ ਮੰਗ ਹੈ ਕਿ ਜਿਹੜਾ ਮਨਰੇਗਾ ਕਾਨੂੰਨ ਹੈ ਬਹਾਲ ਕੀਤਾ ਜਾਵੇ ਜੀ ਰਾਮ